ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 6 ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ, 7 ਪਸ਼ੂ ਤੁਹਾਨੂੰ ਦਿਖਾਵਾਂਗੇ। ਬਾਕੀ ਲਗਭਗ ਸਾਰੀਆਂ ਸੂਈਆਂ ਹੀ ਆ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਪਰ ਪਸ਼ੂ ਆਪਣਾ ਵੇਖ ਚਾਖ ਕੇ ਤੇ ਆਪਣੀ ਸਮਝ ਨਾਲ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ। ਵੇਚ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਹਾਂਜੀ, ਵੇਚ ਗਿਆ ਜੀ।
ਠੀਕ ਆ। ਤੇ ਅੱਜ ਫੇਰ 7-8 ਪਸ਼ੂ ਹੈਗੇ ਆ, ਹਨਾ?
ਹਾਂਜੀ ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
956828752।
ਠੀਕ ਆ। ਅੱਜ ਬੂਰੀ, ਨੀਲੀ ਰਾਵੀ, ਮੋਹਰਾ ਸਾਰੀਆਂ ਹੀ ਹੈਗੀਆਂ ਫਿਰ?
ਅੱਜ 45,000 ਤੋਂ ਵੀਰ ਜੀ ਝੋਟੀ ਸ਼ੁਰੂ ਕਰ ਦੇਣੀ ਸੱਜਰ।
ਸੱਜਰ ਝੋਟੀ 45 ਆ।
ਪਹਿਲਣ 45,000 ਤੋਂ।
ਅੱਛਾ, ਠੀਕ ਆ।
ਹਾਂਜੀ, ਲੁੱਟ ਲੋ ਮੇਲੇ, ਮੁਫਤ ਵਾਲੇ ਭਾਅ ਦੇ ਦੇਣੀ ਝੋਟੀ।
ਠੀਕ ਆ। ਅੱਛਾ, ਠੀਕ ਆ।
ਬੜੀ ਚੰਗੀ ਝੋਟੀ। ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਇਹਦੇ ਤੋਂ ਹੀ ਕਰ ਲਈਏ ਆਪਾਂ।
ਵੇਖੋ ਕਿੱਦਾਂ ਦੀ ਹੈ ਪੂਰੀ। ਇੱਧਰ
ਬੂਰੀ ਮੱਝ ਆ, ਸੱਜਰ ਸੂਈ ਆ ਜਿਹੜੀ, ਤੇ ਮਗਰ ਇਹਦੇ ਬੱਚਾ ਬੜਾ ਪਿਆਰਾ ਬੂਰਾ।
ਇੱਧਰ ਥਣ ਨੂੰ
ਕੱਟਾ ਕੱਟਾ ਜੇ, ਕੱਟਾ ਇਹਦੇ ਮਗਰ।
ਬੂਰਾ ਕੱਟਾ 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 ਜੀ। ਹਾਂਜੀ, ਬੜੇ ਦੁੱਧ ਵਾਲੀ ਵੀਰ ਜੀ, 15 ਕਿਲੋ ਪਹਿਲਾਂ ਦੁੱਧ ਦਿੱਤਾ ਆ।
ਠੀਕ ਆ।
ਹੁਣ ਐ ਵਾਹ ਸੂਈ ਨੂੰ 10-12 ਦਿਨ, 10 ਕੁ ਦਿਨ ਹੋਈ ਗਏ ਹੋਣੇ ਆ।
ਹੁਣ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹੁਣ ਪੱਠੇ ਪੁੱਠੇ ਹੈ ਨਹੀਂ ਆ, ਤੇ ਹੁਣ ਦੁੱਧ ਇਹ ਥੱਲੇ 11-12 ਕਿਲੋ ਇਹੋ ਤਾਂ ਤਿਆਰ ਹੋਊਗਾ।
ਹਾਂਜੀ, ਤਿਆਰ ਮੌਕੇ ਤੇ।
ਹਾਂਜੀ, ਬੜੇ ਪੈਸੇ ਖਰਚ ਕੇ ਬੰਦਿਆਂ ਬੜੀ ਦੁੱਧ ਵੀਰ ਜੀ 14-15 ਕਿਲੋ ਦੇਣਾ।
ਤੇ ਕਿੰਨਾ ਦੁੱਧ ਕਰੀ ਜਾਊਗੀ ਇਹ?
ਏਡੀ ਝੋਟੀ ਨੇ ਨਾ ਦਿੱਤਾ, ਕੀ ਦਊਗੀ? ਇੱਧਰ ਵੇਖੋ ਨਾ, ਤੇ ਚਵਾਈ ਲੱਗੀ ਆ, ਟਾਈਮ ਨੋਟ ਕਰ ਲਿਆ, 2 ਮਿੰਟਾਂ ਤੋਂ ਪਹਿਲਾਂ ਬਾਲਟੀ ਭਰ ਦਊਗੀ।
ਖੋਲੋ ਹਾਂ ਫਿਰ ਤੋਰੀਏ ਕਰੀ ਨੂੰ। ਠੀਕ ਹੈ ਜੀ।
ਥਣ ਵੇਖੋ ਕਿੰਨਾ ਵਿਰਲਾ ਤੇ ਕਿੱਦਾਂ ਦਾ ਲੱਗਾ ਆ,
ਬਾਕੀ ਇਹ ਆ ਵੀ ਸੋਹਣੀ ਮੱਝ ਆ ਜਿਹੜੀ, ਸੋਹਣੀ ਝੋਟੀ ਆ,
ਤੇ ਠੰਡੀ ਧੀਰੀ, ਕਿਤੇ ਵਿਰਲਾ ਵਾਂਝਾ ਇਹੋ ਜਿਹਾ ਪੀਸ ਆਉਂਦਾ ਆ।
ਕਿਤੇ ਕਿਤੇ ਲੱਭਦੀ ਆ ਇਹੋ ਜਿਹੀ ਮੱਝ।
ਬੰਦੇ ਚਾਰ ਵਾਰੀ ਸੌਦਾ ਕਰਕੇ ਕੱਲ ਇਹਦਾ ਮੁੱਕਰੇ ਸੀ,
ਕਹਿਣ ਦਾ ਭਾਵ ਇਹ ਆ ਵੀ ਸੋਹਣੀ ਆ ਮੱਝ। ਚਲੋ ਬੂਰੀ ਮੱਝ ਚੰਗੇ ਦੁੱਧ ਵਾਲੀ ਥੋੜੀ ਘੱਟ ਲੱਭ।
ਆਂਦੇ ਵੇਚਣੀ ਨਹੀਂ, ਅਸੀਂ ਖੜੇ ਪੈ ਗਏ, ਲੈ ਕੇ ਜਾਣੀ ਆ। ਛੱਡੀ ਨਹੀਂ ਮੈਂ
ਆ ਜਾਓ ਵੀਰ ਜੀ, ਲੈ ਆਓ ਜੀ। ਬਾਕੀ ਥਣ ਵੀ ਚੰਗੇ ਗੈਪ ਤੇ ਲੱਗਾ ਵਾ, ਕੱਦ ਕਾਠ ਪਿੱਠ ਪੁੜੇ ਦੀ ਚੰਗੀ ਆ। ਤਾਂ ਹੁਣ ਕੋਈ 12 ਲੀਟਰ ਦੇ ਲਾਗੇ ਬੰਨੇ ਜਿਹੜਾ ਕਹਿੰਦੇ ਵੀ ਤਿਆਰ ਆ। ਬਾਕੀ ਸੂਈ ਸਵਾਈ ਆ।
11 ਕਿਲੋ ਕਰਕੇ ਵੀਰ ਜੀ ਰਵੇ ਕੋ ਉੱਪਰ ਥਾਈਆਂ ਤੁਹਾਡਾ ਵੀ ਕਿਲੋ ਖੰਡ ਦਾ ਤੁਹਾਨੂੰ ਪਤਾ, ਕਿਲੋ ਤੋਂ ਉਦਾਂ ਡੰਗਰ ਫਰਕ ਮਾਰ ਜਾਂਦਾ, ਪੱਠੇ ਪੁੱਠੇ ਨਹੀਂ ਖਾਂਦਾ।
ਠੀਕ ਹੈ ਜੀ।
ਹਾਂਜੀ, ਦੁੱਧ ਇਹੋ ਜਿਹੀ ਝੋਟੀ ਨੇ 14-15 ਕਿਲੋ ਦਾ ਤਾਂ ਕੀ ਦਊਗੀ?
ਆਹ ਥਣ ਦੇਖ ਸਕਦੇ ਜੀ ਇਹਦੇ।
ਚਵਾਈ ਬਹੁਤ ਜ਼ਬਰਦਸਤ ਆ ਕਦੇ।
ਤੇ ਮੁੱਲ ਫਿਰ ਇਹਦਾ?
ਦੇ ਦਈਏ ਝੋਟੀ 1.25 ਲੱਖ ਦੀ।
1.25 ਲੱਖ ਦੀ?
ਹਾਂਜੀ, ਪੂਰੇ 1.25 ਲੱਖ ਦੀ ਦੇਣੀ, ਝੋਟੀ ਚੰਗੀ ਹੈ।
ਪੂਰੇ ਦੀ? ਕੀ ਕਰੀਏ ਮਾਨਤਾਨ?
ਦੱਸੋ ਕਿੰਨਾ ਕਰਦੀ ਹੈ?
ਇੱਕ 15 ਦੀ।
ਉਹਦੇ ਨਾਲ ਪੰਜੀ ਛੱਡੀਏ, ਲੱਖ ਦੀ ਦਈਏ।
ਅੱਛਾ, ਉਤਲਾ ਛੱਡ, ਸਾਰੇ ਛੱਡ ਦੇਣੇ ਆ।
ਸਾਰੇ ਛੱਡ ਦਈਏ, 2 ਲੱਖ ਚੋਂ ਹੀ ਛੱਡ ਦਈਏ।
ਅੱਛਾ ਅੱਛਾ, ਦੋ ਚੋਂ ਵੀ 98,000 ਦੀ।
ਹਾਂਜੀ, 98,000 ਦੀ, ਪੂਰੇ 95,000 ਦੀ ਝੋਟੀ ਦੇਣੀ ਆ।
ਚਲੋ ਬਾਕੀ ਮੌਕੇ ਤੇ। ਅੱਛਾ, 95,000 ਦੀ।
ਇਹ ਛੋੜ ਕਰਨੀ ਆਪਣੀ ਮਰਜ਼ੀ ਦੀ। ਮੁੜ ਕੇ ਨਾ ਵੀਰ ਤੁਰ ਪੈਂਦੇ ਆ, ਜੇ ਕੋਈ ਮੁੱਲ ਜਾਇਜ਼ ਪਾਈਏ 10-10 ਹਜ਼ਾਰ ਥੱਲੇ ਲਾਉਣਾ, ਉਹ ਕੋਈ ਵੀਰ ਕੋਈ ਫਰਕ ਨਹੀਂ ਹੋਣਾ ਇਹ ਚੋਂ।
ਠੀਕ ਆ।
ਇਹਨਾਂ ਕੋਈ 92 ਵੀ ਕਹੋ, ਉਹ ਵੀ ਨਹੀਂ ਦੇਣੀ।
ਇਹ ਆ ਵੀ ਪਸ਼ੂ ਗਿਣਤੀ 'ਚ ਹੁੰਦੇ ਆ ਤੇ ਉਹ ਫਿਰ
ਛੋਟ ਹੀ ਕਰਨੀ ਮਰਜ਼ੀ ਦੀ, ਤੁਹਾਨੂੰ ਪਤਾ। ਹਾਂਜੀ, ਵੀਡੀਓ 'ਚ ਮੁੱਲ ਹੀ ਜਾਇਜ਼ ਪਾਇਆ ਜਾਂਦਾ ਜਿਹਦੇ ਨਾਲ ਮਾਲ ਵਿਕ ਜੇ, ਪਾਈ ਜਾਂਦੇ ਆ।
ਤੇ ਮੁੱਲ ਓਨੇ ਕੀ ਪਾਈ ਦੇ ਆ ਜਿੰਨੇ ਕੁ ਲੈ ਲੈਣੇ ਆ।
ਤੇ ਮੁੜ ਕੇ ਵੀਰ ਥੱਲੇ ਤੁਰ ਪੈਂਦੇ, ਜਿਹਦਾ 80 ਮੁੱਲ ਪਾਈ ਜਾਂਦੇ, 60 ਲੈਣਾ, 65 ਲੈਣਾ, ਇੰਨੇ ਫਰਕ ਨਹੀਂ ਹੁੰਦੇ।
ਤੇ
ਤੇ ਬਾਕੀ ਜਿਹਨੇ ਲੈਣੀ ਆ ਸਾਈ ਪਾਵੇ, ਜਿਹਨੇ ਲੈਣੀ ਆ ਉਹ ਵੀਰ ਫੋਨ ਲਾਵੇ।
ਹਾਂਜੀ,
ਕੋਈ ਸਵਾਦ ਵਾਲਾ ਦੀ ਹੋਣ ਆਉਂਦੇ ਜਾਂ ਕੱਲ੍ਹ ਨੂੰ ਜਾਂ ਪਰਸੋਂ ਤੱਕ, ਇੰਨਾ ਚਿਰ ਨਾ ਰੁਕਣੀਆਂ ਤੇ ਨਾ ਰੱਖਣੀਆਂ ਆ।
ਇਹ ਆ ਵੀ ਸਾਈ ਪਾ ਕੇ ਫਿਰ ਭਾਵੇਂ ਜਦੋਂ ਮਰਜ਼ੀ ਆ ਜੇ।
ਸਾਈ ਪਾ ਕੇ, ਭਾਵੇਂ ਸਾਈ ਪਾ ਦੇਣ, 2 ਦਿਨ ਠਹਿਰ ਕੇ ਲੈ ਆਣ, ਬਿਆਨਾ ਪਾਉਣ ਜੀ ਬੇਸ਼ੱਕ ਦੀ ਦੋ ਡੰਗ ਚੋਣ ਤਸੱਲੀ ਕਰਨ।
ਹਾਂਜੀ ਹਾਂਜੀ। ਇਹ ਆ ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਸਾਈ ਤੋਂ ਬਿਨਾਂ ਜੇ ਕੋਈ ਕਵੇ ਵੀ ਅਸੀਂ ਇੱਕ ਦਿਨਾਂ ਬਾਅਦ ਜਾਂ 2 ਦਿਨ ਬਾਅਦ ਆਵਾਂਗੇ, ਉਹ ਮੁਸ਼ਕਲ ਹੋ ਜਾਂਦਾ ਫਿਰ।
ਹਾਂਜੀ, ਇੱਕ ਦਿਨਾਂ ਦੋਵਾਂ ਬਾਅਦ। ਹਾਂਜੀ ਹਾਂਜੀ,
ਤੇ ਬਾਕੀ ਇੱਕ ਵਾਰੀ ਆਹ ਥੱਲੇ ਚੰਗੀ ਤਰ੍ਹਾਂ ਦੇਖ ਸਕਦੇ ਜੀ, ਇੱਕ ਵਾਰੀ ਫਿਰ ਤੋਂ ਆਹ ਦੇਖ ਸਕਦੇ ਜੀ।
ਇਹੋ ਜੀ ਤੁਹਾਨੂੰ ਪਤਾ ਇਹੋ ਜਿਹਾ ਪੀਸ ਕਿਤੇ ਵਿਰਲਾ ਬਣ ਜਾਂਦਾ, 100 ਮਹੀਂ ਚੋਂ ਕਿਤੇ ਇੱਕ ਮਹੀਂ ਇਹੋ ਜਿਹੀ ਨਿਕਲਦੀ ਹੈ ਚੰਗੀ।
ਹਾਂਜੀ, ਬਾਕੀ ਕੋਈ ਅੱਖੀਂ ਆਣ ਕੇ ਵੇਖੇ।
ਛੱਡ ਕਹਿਣਾ ਜਾਊ ਜਿਹੜਾ ਵੀਰ ਇੱਥੇ ਆ ਜਾਊਗਾ।
ਹੁਣ ਇੱਕ ਆਹ ਨੀਲੀ ਦੀ ਮੱਝ ਆ,
ਇਹ ਵੀ ਬਹੁਤ ਚੰਗੀ ਵੀ ਸੂਈ ਜੇ, ਮਗਰ ਕੱਟਾ ਜੇ ਵੀ 7-8 ਦਿਨਾਂ ਦੀ ਸੂਈ ਜੇ।
ਤੇ ਇਹਦੇ ਕੋਲ ਦੁੱਧ
ਇਹਦੇ ਕੋਲ ਦੁੱਧ ਵੀਰ ਜੀ 10 ਕਿਲੋ ਹੋਣਾ, 9 ਕਿਲੋ ਕਰਕੇ ਨਹੀਂ ਚਵਾਬ ਸਮਾ ਕੇ ਤੇ ਲੱਗਾ ਕੱਲ ਨੂੰ ਗੱਲਾਂ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ 12 ਕਿਲੋ ਝੋਟੀ ਦਊਗੀ।
ਆ ਜਾਓ, ਲੈ ਆਓ ਜੀ।
ਨਿੱਕਾ ਸਿੰਗ ਇਹ ਝੋਟੀ ਕਿੱਦਾਂ ਦੀ ਹੈ
ਤੇ ਆ ਥਣ ਇਹਦੇ ਵੀ ਆਪਾਂ ਦੇਖ ਸਕਦੇ ਹਵਾਨੇ ਤੇ ਨਾੜਾਂ ਚੰਗੀਆਂ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਦੇਖੋ ਝੋਟੀ
ਬਾਕੀ ਨੀਲੀ ਦੀ ਮੱਝ ਆ, ਬਿੱਲੀਆਂ ਅੱਖਾਂ ਲਈ ਆ। ਇਹਦੇ ਮਗਰ ਕੀ ਜੇ?
ਕਟਾ ਥਣ ਲਿਆ ਵੇਖੋ ਕੀ ਲੱਗਾ ਆ।
ਇਹਦੇ ਮਗਰ ਵੀ ਕੱਟਾ ਆ। ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ ਇਹਨਾਂ ਦੇ।
ਬਾਬਾ ਜੀ ਮੇਰੇ ਪਾਏ ਪਿੱਛੇ ਰਹੋ ਅੱਜ।
ਲੈ ਆ ਵੀਰ ਜੀ। ਬਾਕੀ ਇਹ ਵੀ ਥੱਲੇ ਚਲੋ ਜਿੰਨੀ ਵੀ ਆ ਸਫਾਈ 'ਚ ਆ। ਇਹ ਆ ਵੀ ਥੋੜੀ ਮੱਝ ਸਾਂਭਣ ਵਾਲੀ ਆ, ਸਾਂਭ ਕੇ ਇਹਨੇ ਦੁੱਧੋਂ ਜਿਹੜਾ ਵੱਧ ਜਾਣਾ ਵਾ।
ਚਵਾਈ ਵੀ ਬਹੁਤ ਸਾਫ਼ ਹੋਊ, ਮਹੀਂ ਚਵਾਈ ਤੋਂ ਨਾ ਫੇਲ ਹੋ ਗਿਆ, ਅੱਜ ਵੀ ਵਾਅਦੇ ਨਾਲ ਕਹਿੰਦੇ ਆ।
ਠੀਕ ਆ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
12 ਕਿਲੋ ਵੀਰ ਦੀ ਝੋਟੀ ਦੁੱਧ ਦੇ ਜੇਗੀ ਇਹ।
ਤੇ ਇਹਦਾ ਮੁੱਲ?
ਥਾਣ ਤੁਹਾਨੂੰ ਵੇਖੋ, ਗਾਂਹ ਨੂੰ ਕਰੀ ਮਾਰੋ ਕੈਮਰਾ ਕਿੱਥੇ ਕਿੱਥੇ ਲੱਗਾ ਆ।
ਹਾਂਜੀ,
ਜਿਹੜਾ ਥੱਲੇ ਬਾਰੂ ਵੀਰ ਜੀ ਜਦੋਂ ਪਸਮੂਗੀ ਨਾ ਦੁੱਧ ਆਪਣੇ ਆਪ ਵਗਦਾ, ਇੰਨੀ ਪੋਲੀ ਧਾਰ ਆ ਇਹਦੀ।
ਹਾਂ ਦੇਖ ਸਕਦੇ। ਤੇ ਇਹਦਾ ਮੁੱਲ ਫਿਰ?
ਇਹ ਦੇ ਦਈਏ 85,000 ਦੀ,
82,000 ਦੀ।
80,000 ਦੀ।
ਠੀਕ ਹੈ।
80 ਦੀ ਉਹ ਕਿੰਨੀ ਛੋਟ ਕਰ ਦਈਏ?
2000 ਛੱਡ ਦਿਓ।
ਤੇ ਇੰਨੀ ਛੱਡੀਏ 77,000 ਦੀ ਦੇਣੀ ਹੈ, 77,000 ਦੀ ਦੇਣੀ ਹੈ।
ਅੱਛਾ, 77,000 ਦੀ। ਠੀਕ ਹੈ ਜੀ।
ਤੇ
ਮੁੱਲ ਵੀ ਉਹ ਪਾਉਣੇ ਜੋ ਲੈ ਹੀ ਲੈਣੇ ਆ।
ਹੁਣ ਇੱਕ ਆ ਵੀ ਝੋਟੀ ਚੰਗੇ ਪਿੱਠ ਪੁੜੇ ਦੀ।
ਇਹ ਵੀ ਝੋਟੀ ਸੂਈ ਹੈ ਵੀਰ ਜੀ, ਇਹ ਮੈਂ ਕੱਟੀ ਕੱਟਾ ਬੱਚਾ ਵੇ, ਉਹ ਬੱਚਾ ਨਹੀਂ ਇੱਥੇ ਕੱਟੀ ਕੱਟੀ।
ਕਿੰਨਾ ਵੀਰ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ 10 ਕਿਲੋ ਜੇ ਹੁਣੇ ਆਈ ਆ, 9 ਕਿਲੋ ਕਰਕੇ ਦੇਣੀ ਹੈ।
ਅੱਛਾ,
ਜਵਾਬ ਸਵਾ ਇੱਕ ਨੰਬਰ ਹੋਊਗਾ, ਮਗਰ ਕੱਟਾ ਜੇ 10-12 ਦਿਨ ਸੂਈ ਏ।
ਤੇ ਕਿੰਨਾ ਦੁੱਧ ਭਰੀ ਜਾਊਗੀ?
ਦੁੱਧ 12-13 ਕਿਲੋ ਦੇ ਜੂਗੀ ਇਹ ਵੀ। ਤੁਹਾਨੂੰ ਪਤਾ ਪੱਠੇ ਪੁੱਠੇ ਨਹੀਂ ਹੈ, ਪੱਠਿਆਂ ਦਾ ਕਰਕੇ ਡੰਗਰ ਜਿੰਨਾ ਮਰਜ਼ੀ ਵੰਡ ਪਾ ਲਈ, ਜਿੰਨਾ ਹਰਿਆਣਾ ਰੁੱਕ ਪਵੇ।
ਤੋਰੋ ਫਿਰ ਇੱਕ ਵਾਰੀ ਇਹਨਾਂ ਨੂੰ।
ਬਾਕੀ ਝੋਟੀ ਬੜੀ ਚੰਗੀ ਆ, ਦੂਜਾ ਸੂਆ ਪ੍ਰੋਪਰ ਝੋਟੀ ਦਾ ਆ।
ਠੀਕ ਹੈ ਜੀ, ਬਾਕੀ ਚੰਗੇ ਕੱਦ ਕਾਠ ਚ ਆ, ਪਿੱਠ ਪੁੜੇ ਵਾਲੀ ਝੋਟੀ ਆ।
ਸਿੰਗੀ ਸੁੰਗੀ ਵੇਖੋ ਮਾੜੀ ਜਿਹੀ ਸਿੰਗੇ ਦੀ ਆ ਨਾ, ਬਹੁਤੇ ਗੁੰਡੇ ਨਾਲ ਮਾੜੇ ਜਿਹੇ ਵੜਦੇ ਆ, ਮਾੜੀ ਜਿਹੀ ਚੁੰਝਾਂ ਅੱਗੋਂ ਬਣਨ ਵਾਲੀਆਂ। ਸਿੰਗੀ ਵੇਖੋ ਕਿੱਦਾਂ ਦੀ ਲੱਗੀ ਝੋਟੀ ਨੂੰ ਦੇਖੋ। ਤੇ ਚਵਾਈ ਬਹੁਤ ਸਾਫ਼ ਆ, ਵੇਖੋ ਪਲੀ ਗੱਡੀ ਹੈ ਝੋਟੀ।
ਥੱਲੇ ਵੀ ਬੜੀ ਸਫਾਈ ਜੀ।
ਲੈ ਕਿਹੜੀ ਲੈਣੀ ਪਿੱਛੇ ਦੂਰ ਨੂੰ
ਆਜੋ ਲੈ ਵੀਰ ਜੀ।
ਬੜੀ ਝੋਟੀ ਆ, ਦੇਖੋ
ਬਾਕੀ ਥੱਲੇ ਸਫਾਈ ਜੀ ਆ, ਦੇਖ ਸਕਦੇ ਜੀ।
ਬਹੁਤ ਸਾਫ਼ ਹੈ। ਵੇਖੋ ਲੇਵਾ ਲਾਵਾ ਕਦਾਂ ਦੀ ਝੋਟੀ ਨੂੰ ਲੱਗਾ,
ਤੇ ਥਣ ਇਹਦੇ ਵੀ ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਥਣ ਭਾਵੇਂ ਜ਼ਰੂਰ ਥੋੜਾ ਲਾਗੇ ਰੱਖਦੀ, ਪਰ ਪ੍ਰੋਪਰ ਹੱਥ ਦੀ ਚਵਾਈ ਵਾਲਾ ਥਣ ਹੀ।
ਬਹੁਤ ਚਵਾਈ ਵਾਲਾ ਥਣ ਆ। ਲਾਗੇ ਪਤਾ ਕੀ ਹੜਵਾ ਥਣ ਪਸਮਾ ਲੱਗਾ ਝੋਟੀ ਨੂੰ, ਪਰ ਇਹ ਲਿਆਂਦੀ ਲਾਗੋਂ ਲਈ, ਧਾਰਾ ਮਾਰ ਕੇ ਲਿਆਂਦੀ ਹੈ।
ਹਾਂਜੀ,
ਦੇਖੋ ਬਰੀਕੀ ਬਾਕੀ ਝੋਟੀ ਦੀ ਕਦਾਂ ਦੀ ਹੈ, ਬੂਥੀ ਬਾਕੀ ਵੇਖੋ।
ਤੇ ਆਹ ਦੇਖ ਸਕਦੇ ਜੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ 85,000,
ਇਹ ਵੀ 80,000 ਦੀ ਦੇ ਦਈਏ।
ਦੋ ਛੱਡਦੀ 80 ਹੋਣੀ,
ਅੱਛਾ, 78 ਦੀ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ।
76,000 ਦੀ ਝੋਟੀ ਦੇਣੀ ਆ। ਵੇਖ ਲਓ ਝੋਟੀ ਵੱਡੀ ਆ, ਲਈ ਆ ਭਾਣਾ 76 ਦੀ ਦੇਣੀ ਆ।
ਅੱਛਾ, 76 ਦੀ। ਠੀਕ ਹੈ, 76 ਦੀ ਦੇ ਦੇਣੀ ਹੈ।
ਹਾਂਜੀ,
ਠੀਕ ਹੈ। ਤੇ ਹੁਣ ਇੱਕ ਆਹ ਝੋਟੀ ਆ ਗਈ ਜੀ।
ਇਹ ਪਹਿਲਾਂ ਝੋਟੀ ਸੂਈ ਏ, ਦੁੱਧ ਵੀਰ ਜੀ ਕੋਲ 7 ਕਿਲੋ ਹੋਊਗਾ।
ਠੀਕ ਆ। ਅੱਛਾ,
ਬੱਚਾ ਇਹਦਾ ਮਰ ਗਿਆ ਜੇ, ਬੰਦੇ ਨਾਲ ਚੱਲੇ ਸੀ ਬਾਹਰ।
ਹਾਂਜੀ।
ਇਹ ਸੂਈ ਨੂੰ ਇੱਕ ਮਹੀਨਾ ਹੋ ਗਿਆ ਜੇ।
ਅੱਛਾ,
ਉਹਨਾਂ ਘਰ ਇਦਾਂ ਹੀ ਪਹਾੜੇ ਦੇ ਥਾਪੀ ਤੇ ਮਿਲੀ ਜੇ, ਬਗਾਨੇ ਥਾਂ ਤੇ ਅੱਗੇ ਇੱਕ ਅੱਧਾ ਦਿਨ ਟੀਕਾ ਵੀ ਲਾ ਸਕਦੀ, ਪਰ ਹਿੱਲੂਗੀ ਨਾ ਕਦੇ ਵੀ।
ਹਾਂਜੀ। ਅੱਛਾ, ਠੀਕ ਆ।
ਬਹੁਤ ਚੰਗੀ ਝੋਟੀ ਏ,
ਤੇ ਹੁਣ 7 ਕਿੱਲੋ ਹੈਗਾ ਦੁੱਧ।
ਚਵਾ ਕੇ ਦੇਣਾ, ਚਵਾਈ ਇੱਕ ਨੰਬਰ ਹੋਊ।
ਤੇ ਮਿਲਦੀ ਕਿੱਦਾਂ ਹੁਣ?
ਪਹਾੜੇ ਤੇ ਵੀ ਚੋ ਕੇ ਲਿਆਂਦੀ ਆ, ਸਵੇਰੇ ਸਾਡੇ ਕੋਲ ਪਹਾੜੇ ਤੇ ਮਿਲ ਪਈ ਆ, ਇੱਕ ਅੱਧਾ ਦਿਨ ਕਰ ਵੀ ਸਕਦੀ ਆ।
ਠੀਕ ਠੀਕ ਹੈ ਜੀ, ਲੈ ਆਓ ਜੀ,
ਮੈਂ ਕਿਹਾ ਹੋਵੇ ਭਾਵੇਂ ਦੰਦਾਂ 'ਚ।
ਲੈ ਆਓ ਵੀਰ ਜੀ।
ਲੈ ਓਏ ਠੰਡ
ਬਾਕੀ ਥਣ ਇਹਦਾ ਵੀ ਚੰਗੇ ਗੈਪ ਤੇ ਦੂਰ ਦੂਰ ਜਿਹੜਾ ਲੱਗਾ ਵਾ, ਫਿਕਸ ਜੇ ਬਹਾਨੇ ਦੀ ਆ ਬਿਲਕੁਲ।
ਬੜੀ ਚੰਗੀ ਝੋਟੀ ਏ।
ਇਹ ਆ ਵੀ ਚਲੋ ਜਿੰਨੇ ਘਰੇ ਰੱਖਣੀ ਆ, ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ ਪੂਰਾ ਸਿਆਲ। ਗਾਂ ਚੱਲ ਚਾਲੂ ਹੋ ਜਾਣੇ, ਦੁੱਧ ਇਹਨੇ ਚੰਗਾ ਭਰੀ ਜਾਣਾ ਵਾ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ ਕਹਿ ਬੈਠੇ 45,000 ਦੀ।
ਅੱਛਾ, 45,000 ਦੀ।
ਹਾਂਜੀ,
ਠੀਕ ਆ, ਬਾਕੀ ਚਲੋ ਉਨੇ ਇੱਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਕੋਈ ਨਹੀਂ, ਕਰਾਂਗੇ ਜ਼ਰੂਰ। ਇਹ ਵੀ ਸੂਈ ਏ, ਇਹ ਵੀ ਸੂਈ ਏ, ਦਵਾਂ ਕੁ ਦਿਨ ਸੂਈ ਨੇ, ਕਟਾ ਜੇ ਮਗਰ ਇਹਦੇ।
ਤੇ ਹੁਣ ਆ ਜਿਹੜੀ ਜੇ ਇਹ ਵੀ ਸੂਈ, ਇਹਦੇ ਮਗਰ ਕੱਟਾ, ਬੱਚੇ ਤੁਹਾਨੂੰ ਹੁਣੇ ਦਿਖਾ ਦਿੰਦੇ ਸਰ।
ਕਿਆ ਕੋਲ
ਲੈ ਆਓ ਵੀਰ ਜੀ। ਤੇ ਇਹਦੇ ਕੋਲ ਦੁੱਧ
ਦੁੱਧ ਵੀਰ ਜੀ ਉਹਦੀ 11-12 ਕਿਲੋ ਕਹਿੰਦੇ ਸੀ, 10 ਕਿਲੋ ਕਰਕੇ ਦੇਣੀ।
ਤੇ ਇਹ ਕਿੰਨਾ ਭਰੀ ਜਾਊਗੀ?
ਦੁੱਧ ਹੈ ਜੀ 12-13 ਕਿਲੋ ਦਊਗੀ, ਵੱਡੀ ਝੋਟੀ ਨਹੀਂ ਆ।
ਠੀਕ ਹੈ ਜੀ।
ਉਹ ਕੱਦਾ ਕੱਦ ਕਾਠ ਆ, ਕੱਦਾ ਦੀ ਬੇਬੂਲ ਆ, ਕੱਡੀ ਲੰਮੀ ਆ। ਲੈ ਆ।
ਅੱਜ ਲੈ ਆ ਵੀਰ ਜੀ।
ਉਹ ਕਿੱਡੀ ਸਾਫ ਸੁਥਰੀ।
ਬਾਕੀ ਨਿੱਗਰ ਆ ਮੱਝ ਇਹ ਵੀ, ਸਰੀਰੋਂ ਵੀ ਚੰਗੀ ਆ ਤੇ ਥੱਲਿਓਂ ਵੀ ਭਾਨੇ ਦੀ ਨਿੱਗਰ। ਤੇ ਥਣ ਇਹਦੇ ਵੀ ਦੇਖ ਸਕਦੇ ਆ, ਉਹ ਦੇਖ ਸਕਦੇ ਜੀ। ਬਾਕੀ ਮਿਲਕ ਵੇਨ ਇਹਦੇ ਵੀ ਚੰਗੀ ਲੱਗੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ?
ਇਹਦਾ ਮੁੱਲ 80,000।
80,000।
ਮਹੀਂ ਵੇਖ ਲਓ ਕਿੱਡੀ ਵੱਡੀ ਆ।
ਇੱਕੋ ਗੱਲ ਕਰੀਏ, 75,000 ਦੀ ਦਈਏ।
ਯਾਰ ਦੋ ਹੋਰ ਛੱਡ ਦਈਏ, 73,000 ਦੀ।
ਅੱਛਾ, 73,000 ਦੀ ਦੇ ਦੇਣੀ ਆ।
ਹਾਂਜੀ, ਪੂਰੇ 70,000 ਦੀ ਝੋਟੀ ਦੇਣੀ ਆ।
ਠੀਕ ਹੈ ਜੀ। ਅੱਛਾ, ਪੂਰੇ 70 ਦੀ।
ਇਹਨੂੰ ਚੰਗੀ ਲੱਗਦੀ ਵੀ ਫੋਨ ਲਾ ਲਈ, ਛੋੜ ਮਰਜ਼ੀ ਨਾਲ ਹੋਣੀ, 100 ਹੋ ਜੇ 200 ਹੋ ਜੇ।
ਠੀਕ ਆ,
ਝੋਟੀ 80,000 ਦੀ ਵੀ ਵਿਕਦੀ ਆ, ਲਈ ਭਾਅ ਨਾ ਦੇ ਭਾਅ ਨਾ ਦੇਣੀ ਆ।
ਠੀਕ ਆ। ਬਾਕੀ ਇਹ ਵੀ ਮੁੱਲ ਹੈਗੇ ਜੈਸ ਨੋ ਜੇ ਵਾਲੇ ਹੀ ਅੱਜ ਸਾਰੇ, ਉਨੇ ਇੱਕ ਹੀ ਮਾਨਤਾ ਨਾਲ।
ਯੈਸ ਨੋ ਵਾਲੇ ਆ, ਵੇਖ ਲਓ ਇਹਨਾਂ ਚ ਅਸੀਂ ਇਸ ਕਰਕੇ ਇਹਨੂੰ ਪੈਸੇ ਦੇ ਕੇ ਲੈਂਦੇ, ਕਿੰਨੀ ਕੁ ਕਮਾਈ ਕਰਨ ਦੇ ਆ। ਮੁੱਲ ਹੀ ਜਾਇਜ਼ ਪਾਏ ਆ ਜੋ ਲੈ ਹੀ ਲੈਣੀ ਆ।
ਹਾਂਜੀ ਹਾਂਜੀ। ਲਿਆਓ ਵੀ ਤੋਰੋ ਮਿਨੀ ਮੱਝ।
ਆ ਵੀ ਇਹਦੇ ਕੋਲ ਦੁੱਧ 7-8 ਕਿਲੋ ਹੋਣਾ, ਚੌਥਾ ਦਿਨ ਜੇ ਸੂਈ ਨੂੰ। ਚਵਾਈ ਇੱਕ ਨੰਬਰ ਹੋਵੇ, ਦੁੱਧ 10 ਕਿਲੋ ਤੋਂ ਬਾਹਰ ਵਿੱਚ ਵੀ 11-12 ਕਿਲੋ ਮਹੀਂ ਦੁੱਧ ਦਿੰਦੀ ਆ।
4 ਦਿਨ ਹੋ ਗਏ ਨਾ ਸੂਈ ਨੂੰ।
ਵੇਖੋ ਲੇਵਾ ਕਿਤਨਾ
10-11 ਲੀਟਰ ਦੇ ਲਾਗੇ ਬੰਨੇ ਦੁੱਧ ਦੇਵੇ, ਕਹਿੰਦੇ ਵੀ ਚਵਾ ਦਊਗੀ।
10 ਤੋਂ ਬਾਹਰ ਹੀ ਦਿੰਦੀ ਆ ਜੀ, ਬੜੇ ਦੁੱਧ ਵਾਲੀ ਮਹੀਂ। ਲੈ
ਲੈ ਜਾ ਵੀਰ ਜੀ।
ਮਗਰ ਕਟਾ ਜੇ ਦੇ ਵੀ ਆ, ਲਗਭਗ ਸਾਰੀਆਂ ਮਗਰ ਜ਼ਿਆਦਾ ਕੱਟੇ ਹੀ ਆ।
ਕਈ ਵਾਰੀ ਸਾਰੀਆਂ ਮਗਰ ਕੱਟੀਆਂ ਹੁੰਦੀਆਂ, ਅੱਜ ਸਾਰੀਆਂ ਮਗਰ ਕੱਟੇ ਹੀ ਆ।
ਇਹ ਹੁਣ ਕੁਦਰਤ ਦੀ ਦੇਣ ਹੀ ਆਈ ਨੇ, ਕੱਟੀ ਕੱਟਾ ਥੋੜਾ ਵੇਖਣਾ, ਇਹਨੇ ਮਹੀਂ ਲੈਣੀ ਆ।
ਠੀਕ ਹੈ।
ਤੇ ਇਹ ਵੀ ਥੱਲੇ ਗੋਲ ਹਵਾਨੇ ਦੀ ਆ।
ਵੇਖੋ ਕਿਦਾਂ ਦਾ ਲੇਵਾ।
ਠੀਕ ਹੈ, ਤੇ ਇਹਦਾ ਫਿਰ ਮੁੱਲ?
ਇਹ ਵੀ ਯਾਰ 75,000 ਦੀ ਦੇ ਦਈਏ।
2000 ਛੱਡ ਦਈਏ।
ਪੂਰੇ 70 ਦੀ ਇਹ ਵੀ।
ਅੱਛਾ, 70 ਦੀ।
70 ਦੀ ਵੀ ਦੇ ਭਾਵੇਂ ਉਹ ਲੈ ਜੇ।
70 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਚੱਲ।
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤੋਂ। ਤੇ ਹੁਣ ਗਾਂ ਰਹਿ ਗਈ ਇੱਕ, ਇਹ ਵੀ ਸੂਈ ਸਵਾਈ ਜੇ?
ਇਹ ਸੂਈ ਜੇ ਵੀਰ ਜੀ, 8-10 ਦਿਨਾਂ ਦੀ ਸੂਈ, ਉਹ ਵੱਛਾ ਜੇ ਮਗਰ।
ਇਹਦੇ ਮਗਰ ਬੱਚਾ ਹੀ ਹੈ।
ਇਹਦੇ ਕੋਲ ਦੁੱਧ ਵੀਰ ਜੀ ਉਹਦਾ 10 ਕਿਲੋ ਦੀ ਆ, ਅਸੀਂ 8 ਕਿਲੋ ਕਰਕੇ ਦੇਣੀ ਆ।
ਠੀਕ ਹੈ।
ਜਵਾਬ ਸਮਾ ਬੜਾ ਚੰਗਾ ਜੇ ਤੇ ਭਾਅ ਇਹਦਾ ਤੋਕੜਾਂ ਵਾਲਾ ਜੇ। ਵੇਖੋ ਥਣ ਕਿੱਦਾਂ ਦਾ ਲੱਗਾ ਲਿਆ ਆ ਬਈ।
8 ਲੀਟਰ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਥਣ ਵੇਖੋ ਕਿੱਡਾ ਚੰਗਾ ਲੱਗਾ ਆ ਗੁਲਾਬੀ।
ਲੈ ਜਾ। ਬਾਕੀ ਇਹ ਆ ਵੀ ਕੱਦ ਬਹੁਤਾ ਉੱਚਾ ਨਹੀਂ ਆ, ਬੇਲ ਦੀ ਚੰਗੀ ਆ, ਘਰ ਰੱਖਣ ਲਈ ਠੀਕ ਆ, ਬਹੁਤੀ ਸੇਵਾ ਦੀ ਲੋੜ ਨਹੀਂ, ਇੰਨੇ ਨਾਰਮਲ ਸੇਵਾ ਤੇ ਦੁੱਧ ਜਿਹੜਾ ਵਾ ਵਧੀਆ ਦੇਈ ਜਾਣਾ।
ਉਹਦੇ ਨੇ 10 ਕਿਲੋ ਬਾਹਰ ਦੇਣਾ, ਕੋਈ ਸਾਂਭ ਵਾਲਾ ਵੀਰ ਲੈ ਗਿਆ, ਸਾਂਭਣ ਵਾਲੀ ਆ। ਗਲੀ ਤੂੜੀ ਖਾਂਦੀ ਆਈ ਆ ਇਹ।
ਤੇ ਵੀ ਚੰਗੀ ਸਾਂਭ ਤੇ ਚੱਲ ਗਈ ਤੇ ਚਲੋ ਦੁੱਧ ਦੇ ਨੇ ਚੰਗਾ ਕੱਢੀ ਜਾਣਾ ਵਾ।
ਥਣ ਥੁਣ ਵੇਖੋ ਕਿਦਾਂ ਦਾ ਆ, ਇਹ ਗਲੀ ਤੂੜੀ ਖਾਂਦੀ ਆ, ਸਾਂਭਣ ਵਾਲੀ ਕੋਈ ਲੈ ਗਿਆ ਵੀਰ ਤੇ ਯਾਦ ਕਰੂਗਾ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਦੇ ਦਈਏ 30,000 ਦੀ।
27,000 ਦੀ।
25,000 ਦੀ।
ਅੱਛਾ, 25,000 ਦੀ ਦੇ ਦੇਣੀ ਆ।
ਦੇ ਦਾਂਗੇ।
ਬਾਕੀ ਮੌਕੇ ਤੇ 19 21 ਤੇ ਚਲੋ ਹੋ ਹੀ ਜਾਂਦਾ ਵਾ।
ਕੋਈ ਨੀ, ਵੱਛੀ ਚੰਗੀ ਆ।
ਠੀਕ ਆ।
ਉਹ ਵੱਛਾ ਤਾਜੀ ਸੂਈ ਏ।
ਤੇ ਉਹ ਆਹ ਵੱਛਾ ਜੇ ਇਹਦਾ, ਆਹ ਬੱਚਾ ਜੇ।
ਚੱਲ ਪੂਰੀ ਕੋਲ ਛੱਡ ਬਣਾਈਏ।
ਤੇ ਬਾਕੀ ਆ ਮੱਝਾਂ ਦੇ ਕੱਟੇ ਜੇ, ਤਾਜ਼ੇ ਬੱਚੇ ਆ।
ਬਾਬੇ
ਬਾਕੀ ਆਪਣੀਆਂ ਵੇਖ ਚਾਖ ਕੇ, ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਤਾਜੇ ਬੱਚੇ ਨੇ।
ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ।